ਵਿਦੇਸ਼ ਦੀ ਧਰਤੀ ਤੇ ਬੈਠੇ ਗੁਰਪੰਤਵੰਤ ਸਿੰਘ ਪੰਨੂ ਵੱਲੋਂ ਭਾਰਤੀ ਸੰਵਿਧਾਨ ਰਚਨਾਕਾਰ ਡਾਕਟਰ ਭੀਮrao ਦੇ ਅੰਬੇਦਕਰ ਦਾ ਬੁੱਤ ਹਟਾਉਣ ਸੰਬੰਧੀ ਕੀਤੀ ਟਿੱਪਣੀ ਦੇ ਵਿਰੋਧ ਚ ਜ਼ਿਲ੍ਹਾ ਕਪੂਰਥਲਾ ਚ ਸਤਨਾਰਾਇਣ ਮੰਦਿਰ ਦੇ ਚੌਂਕ ਵਿਖੇ ਵੱਖ-ਵੱਖ ਵਰਗਾਂ ਦੇ ਧਾਰਮਿਕ ਲੋਕ ਇਕੱਠੇ ਹੋ ਕੇ ਪੰਨੂ ਦਾ ਪੁਤਲਾ ਫੁਕਿਆ ਤੇ ਉਸ ਦੇ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਗਈ ਹੈ ਭਾਰਤ ਵਿਰੋਧੀ ਤਾਕਤਾਂ ਇਹ ਪੰਨੂ ਵਰਗੇ ਜਿਨ੍ਹਾਂ ਨੇ ਸਮਾਜ ਨੂੰ ਵੰਡਣ ਵਾਸਤੇ ਬਾਬਾ ਭੀਮਰਾਓ ਅੰbedkar ਜੀ ਨੇ ਉਦਾਂ ਨੂੰ ਲਾਂਦੀ ਗੱਲ ਕੀਤੀ ਫਤਿਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਅੱਜ ਅਸੀਂ ਸਾਰੇ ਜਾਣੇ ਉਸ ਸੋਚ ਨੂੰ ਜਿਹੜੀ ਦੇਸ਼ ਵਿਰੋਧੀ ਸੋਚ ਆ ਉਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ ਅੱਜ ਇਸ ਮੰਚ ਤੇ ਸਾਰੇ ਜਾਣੇ ਇਕੱਠੇ ਆ ਚਾਹੇ ਉਹ ਕੋਈ ਕਿਸੇ ਵੀ ਜਾਤ ਬਰਾਦਰੀ ਕਿਸੇ ਵੀ ਧਰਮ ਨਾਲ ਸਾਰੇ ਜਾਣੇ ਇਕੱਠੇ ਆ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਜਿਨ੍ਹਾਂ ਨੇ ਸਾਂਝੀ ਵਾਰਤਾ ਦਾ ਸਾਨੂੰ ਉਪਦੇਸ਼ ਦਿੱਤਾ ਇਕੱਠੇ ਰਹਿਣਾ ਸਿਖਾਇਆ ਜਿੱਦਾ ਜੀ ਕੀ ਭਾਸਕਰ ਜੀ ਨੇ ਕਿਹਾ ਕਿ ਅਸੀਂ ਉਸ ਫਲਸਫੇ ਦੇ ਰਹਿਣਾ ਚਾਹੁੰਦੇ ਹਾਂ ਅਸੀਂ ਅੱਜ ਇਸ ਸੋਚ ਦਾ ਪੰਨੂ ਦਾਣੀ ਇਸ ਸੋਚ ਦਾ ਵਿਰੋਧ ਕਰਦੇ ਹੋਏ ਉਹਦਾ ਬੁੱਧ ਸਾੜ ਰਹੇ ਆ ਇਹ ਸੋਚ ਕਦੀ ਵੀ ਪੰਜਾਬ ਤੇ ਹਾਵੀ ਨਹੀਂ ਹੋਊਗੀ ਪੰਜਾਬ ਦੇ ਹਾਲਾਤ ਕਦੀ ਵੀ ਖਰਾਬ ਨਹੀਂ ਹੋਣ ਦੇਵਾਂਗੇ ਅਸੀਂ ਇਸ ਪੰਜਾਬ ਨੂੰ ਦੁਬਾਰਾ ਮੁੜ ਉਸ ਕਾਲੇ ਦੌਰ ਤੇ ਨਹੀਂ ਜਾਣ ਦੇਵਾਂਗੇ ਇੱਥੇ ਸਾਰੇ ਜਾਣੇ ਇਕੱਠੇ ਰਹਿਣਾ ਚਾਹਦੇ ਆ ਤੇ ਸਾਰੇ ਹੀ ਆਪਸ ਦੇ ਵਿੱਚ ਮਿਲ ਜੁਲ ਕੇ ਰਹਿੰਦੇ ਪਏ ਆ ਇਸ ਸੋਚ ਨੂੰ ਅੱਜ ਅਸੀਂ ਮੂੰਹ ਤੋੜ ਜਵਾਬ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਬਲੇ ਕੁਚਲੇ ਸਭ ਦਮਾਉਣ ਵਾਲੇ ਜੋ ਅੱਜ ਸੰਵਿਧਾਨ ਅਦਾਲਤ ਮਾਨਯੋਗ ਅਦਾਲਤਾਂ ਬਣੀਆਂ ਸੰਵਿਧਾਨ ਦੇ ਮੁਤਾਬਕ ਬਣੀਆਂ ਅੱਜ ਜੇ ਕਿਸੇ ਨੂੰ ਤਕਾ ਹੁੰਦਾ ਹੋਵੇ ਅਦਾਲਤਾਂ ਦੇ ਵਿੱਚ ਜਾ ਕੇ ਅਸੀਂ ਨਿਆਂ ਦੇ ਜਿਹੜੇ ਪ੍ਰਤੀਕ ਨੇ ਉਹਨਾਂ ਕੋਲ ਨਿਆਂ ਮੰਗੀ ਜਾਂ ਅੱਜ ਬੜੀ ਦਖਦਾਈ ਖਬਰ ਆ ਜੋ ਇਹ ਪੰਨੂ ਧਰਮਾਂ ਦੇ ਵਿੱਚ ਪੜ ਪਾਰ ਰਿਆ ਸਾਡੇ ਰੈਵਰ ਨੇ ਸ੍ਰਿਸ਼ਟੀ ਚੇਤਾ ਮਾਰਜੀ ਵਾਲਮੀਕੀ ਜੀ ਫਕਤ ਕਬੀਰ ਜੀ ਗੁਰਨਾਨਕ ਦੇਵ ਮਹਾਰਾਜ ਜੀ ਗੁਰਗੋਬਿੰਦ ਸਿੰਘ ਮਹਾਰਾਜ ਜੀ ਗੁਰੂ ਰਵੀਦਾਸ ਮਹਾਰਾਜ ਜੀ ਕ੍ਰਿਸ਼ਨ ਭਗਵਾਨ ਜੀ ਫਗਵਾੜ ਰਾਮਚੰਦਰ ਜੀ ਔਰ ਗੁਰਗੋਬਿੰਦ ਸਿੰਘ ਮਹਾਰਾਜ ਜੀ ਜਿਨ੍ਹਾਂ ਨੇ ਆਪਣੇ ਬੱਚੇ ਵਾਰ ਤੇ ਇਹ ਬਾਹਰਲੀ ਧਰਤੀ ਦੇ ਬੱਚਾ ਸਾਡੇ ਬੱਚਿਆਂ ਦਾ ਨੁਕਸਾਨ ਕਰਾਉਣਾ ਚਾਹੁੰਦਾ ਅਸੀਂ ਨਾ ਖੜਸਾਂ ਚੋ ਨੇ ਆ ਨਾ ਹਿੰਦੂ ਰਾਠ ਚੋ ਨੇ ਆ ਅਸੀਂ ਚਾਹਨੇ ਆ ਗੁਰਨਾਣਕ ਦੇਵ ਜੀ ਦਾ ਭਗਵਾਨ ਰਾਮ ਜੀ ਦਾ ਫਲਸਫਾ ਮਹਾਰ시 ਵਾਲਮੀਕੀ ਜੀ ਦਾ ਫਲਸਫਾ ਹੋਵੇ ਸਾਰੇ ਆਪਸ ਦੇ ਵਿੱਚ ਨਾਲ ਮਿਲ ਰਹੀਏ ਹਿੰਦੂ ਮੁਸਲਮ ਸੇਕਸਾਈ ਆਪਸ ਮੇ ਆ ਭਾਈ ਭਾਈ ਜੈ ਜੈ ਭਾਰਤ ਉਹਨੇ ਬਾਵਾ ਸਾਹਿਬ ਗੰਬੀਰ ਕੇ ਸਾਹਿਬ ਵਾਸਤੇ ਇਨੇ ਗਲਤ ਸ਼ਬਦ ਬੋਲੇ ਆ ਔਰ ਲੋਕਾਂ ਦੇ ਵਿੱਚ ਬੜਾ ਗਲਤ ਮੈਸੇਜ ਦਿੱਤਾ ਆ ਅਸੀਂ ਪੰਨੂ ਦਾ ਵਿਰੋਧ ਕਰਦੇ ਆ ਔਰ ਸਾਥੀਓ ਅੱਜ ਤੁਸੀਂ ਦੇਖਿਆ ਇਕੱਲਾ ਦਲਿਤ ਸਮਾਜ ਨਹੀਂ ਉਹਨਾਂ ਦੇ ਨਾਲ ਪੂਰਾ ਸ਼ਹਿਰ ਹਰ ਜਾਤੀ ਹਰ ਬਰਾਦਰੀ ਹਰ ਜੱਥੇਬੰਦੀ ਤਾਰਕ ਜੱਥੇਬੰਦੀ ਸਿੱਖ ਸਾਈ ਸਭ ਇਕੱਠੇ ਹੋ ਕੇ ਪੰਨੂ ਦਾ ਵਿਰੋਧ ਕਰਦੇ ਆਂ ਔਰ ਪੰਨੂ ਮਾਮਾ ਸਾੜਾ ਸਾਡਾ ਕਹਿੰਦਾ ਹੈ ਨਾ ਵੀ ਅਸੀਂ ਬਾਵਾ ਸਾਹਿਬ ਦੇ ਪੁੱਤ ਘੋਣੇ ਆ ਅਸੀਂ ਪੰਨੂ ਨੂੰ ਚੇਤਾਵਨੀ ਦਿੰਦੇ ਆਂ ਕਿ ਪੰਨੂ ਸਾਹਿਬ ਤੁਸੀਂ ਸਾਡੇ ਪੁੱਤਾਂ ਨੂੰ ਦੇਖ ਕੇ ਆਓ ਕਦੋਂ ਸਾਨੂੰ ਦੱਸ ਗਿਆ ਉਹ ਵੀ ਕਿੱਥੇ ਪੁੱਤ ਤੋਂਣਾ ਜੇ ਤੁਹਾਡੀਆਂ ਲੱਭਾ ਬਾਵਾਂ ਤੁਹਾਡੇ ਬੰਦਿਆਂ ਦੀਆਂ ਵੜਦੀਆਂ ਇਹ ਸਮਾਜ ਨੇ ਤਾਂ ਸਾਨੂੰ ਵੀ ਬਾਵਾਂ ਦੇ ਪੁੱਤਰੇ ਕਹੀਓ ਅਸੀਂ ਚੈਲੰਜ ਕਰਦੇ ਆ ਪੰਨੂ ਨੂੰ ਕਿ ਸਾਨੂੰ ਦੱਸ ਗਿਆ ਯੋ ਰਾਤ ਨੂੰ ਚੋਰਾੰਗੂਣ ਆਈਓ ਕਿਦਾ ਪੁੱਤ ਟੋਣ ਜਾਂ ਕਿਦਾ ਪੁੱਤਰੇ ਕੁਛ ਕਰਨਾ ਰਾਤ ਨੂੰ ਲੈ ਆਈਓ ਦੱਸ ਗਿਆ ਆਈਓ ਇਹ ਤੁਹਾਨੂੰ ਦੱਸਾਂਗੇ ਕਿ ਇਹ 달ਿਤ ਸਮਾਜ ਇਹ ਸਮਾਜ ਜਿਹਨੇ ਜਿਹਨੇ ਹਿੰਦੁਸਤਾਨੀ ਲੋਕ ਇਹ ਤੁਹਾਡੇ ਖਿਲਾਫ ਕਿੰਨਾ ਆਇਆ ਗਰਬ ਚੋਰਾ ਮੰਗੂਣਾ ਆਇਓ ਅਸੀਂ ਅੱਜ ਧੰਨਵਾਦ ਕਰਦੇ ਹਾਂ ਭਾਸਕਰ ਸਾਹਿਬ ਦਾ ਜਿਨ੍ਹਾਂ ਨੇ ਸਾਰੀਆਂ ਜਥੇਬੰਦੀਆਂ ਹਰ ਇੱਕ ਸਮਾਜ ਨੂੰ ਨਾਲ ਲੈ ਕੇ ਪਨੂਦ ਭਾਮੇ ਦਾ ਵਿਰੋਧ ਕੀਤਾ ਆ ਔਰ ਧੰਨਵਾਦ ਕਰਦੇ ਹਾਂ ਅਸੀਂ ਭਾਸਕਰ ਸਾਹਿਬ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ